ਹਾਂਜੀ,
ਰੇਟ ਸੁਣ ਕੇ ਜਾਇਓ, ਜੇ ਇਹਦਾ ਰੇਟ ਤੁਸੀਂ ਮਿਸ ਕਰਤਾ ਬਈ ਬਹੁਤ ਕੁਝ ਮਿਸ ਕਰ ਦੋਗੇ, ਹਨਾ?
ਬਿਲਕੁਲ ਵੀਰੇ, ਬਿਲਕੁਲ।
X U V ਸੱਤ ਸੌ ਇਹ ਰੇਟ 'ਚ ਕੋਈ ਦੇ ਨਹੀਂ ਸਕਦਾ ਜਿਹੜਾ ਰੇਟ ਆਪਾਂ ਤੁਹਾਨੂੰ ਦਵਾਂਗੇ।
ਦੋ ਹਜ਼ਾਰ ਪੱਚੀ ਚ ਤਾਂ ਨਹੀਂ ਵੀਰੇ ਕੋਈ ਦੇ ਸਕਦਾ, ਛੱਬੀ ਚ ਭਾਵੇਂ ਕੋਈ ਦਿੱਲੀ ਵਾਲਾ ਦੇ ਦੇਵੇ, ਪੰਜਾਬ 'ਚ ਤਾਂ ਮਤਲਬ ਹੀ ਨਹੀਂਗਾ ਵੀ ਦੋ ਤਿੰਨ ਸਾਲ ਇਹ ਰੇਟ ਆ ਜਾਊਗਾ।
ਠੀਕ ਹੈ। ਹਾਂਜੀ ਹਾਂਜੀ
ਕਾਰ ਇਹ ਆ ਗਈ ਵੀਰੇ ਆਪਣੀ Alto L X I, power steering, A C, heater ਸਭ ਕੁਝ ਚਾਲੂ, ਗੱਡੀ ਦਾ ਰੇਟ ਸਿਰਫ ਨੱਬੇ ਹਜ਼ਾਰ ਰੁਪਏ।
ਹਾਂਜੀ।
ਹਾਂਜੀ, ਇਹ ਆ ਗਈ ਵੀਰੇ ਆਲਟੋ K ਦਸ ਦੋ ਹਜ਼ਾਰ ਪੰਦਰਾਂ ਮਾਡਲ, ਮੈਨੂਅਲ ਕਾਰ ਆ, ਕਾਰ ਦਾ ਰੇਟ ਤਿੰਨ ਲੱਖ ਰੁਪਈਆ ਸਿਰਫ।
ਇਹ ਹਾਂਜੀ
ਇਹ ਆ ਗਈ ਵੀਰੇ ਲੀਵਾ ਬਾਰਾਂ ਮਾਡਲ ਆ, ਸਿਰਫ ਦੋ ਲੱਖ ਪਝੱਤਰ ਹਜ਼ਾਰ।
ਹਾਂਜੀ ਵਾਲੀਆਂ ਨਾਲੇ।
ਇਹ ਆ ਗਈ ਵੀਰੇ ਆਪਣੀ ਦੋ ਹਜ਼ਾਰ ਸਤਾਰਾਂ ਮਾਡਲ, ਫਸਟ ਓਨਰ ਕਾਰ ਆ ਵੀਰੇ, ਗੱਡੀ ਦਾ ਰੇਟ ਰਹੂਗਾ ਸਿਰਫ ਇੱਕੀ ਲੱਖ ਪੰਜਾਹ ਹਜ਼ਾਰ, ਫੋਰ ਬਾਈ ਟੂ ਆਟੋ।
ਹਾਂਜੀ ਹਾਂਜੀ।
ਇਹ ਆ ਗਈ ਵੀਰੇ ਆਪਣੀ ਬਰੇਜ਼ਾ ਦੋ ਹਜ਼ਾਰ ਅਠਾਰਾਂ, ਟੌਪ ਐਂਡ ਵੇਰੀਐਂਟ ਆ, Z D I automatic, ਗੱਡੀ ਦਾ ਰੇਟ ਰਹੂ ਸਿਰਫ ਸਾਢੇ ਸੱਤ ਲੱਖ ਰੁਪਏ।
ਹੂੰ
ਅੱਠ ਮਾਡਲ ਆ, ਉਨੱਤੀ ਤੱਕ ਪਾਸ ਆ, ਸੈਕਿੰਡ ਓਨਰ, ਲੁਧਿਆਣੇ ਦਾ ਨੰਬਰ ਆ ਵੀਰੇ।
ਠੀਕ ਹੈ।
ਗੱਡੀ ਦਾ ਰੇਟ ਬਹੁਤ ਹੀ ਛੋਟਾ ਜਿਹਾ, ਸਿਰਫ ਤਿੰਨ ਲੱਖ ਤੇ ਪੱਚੀ ਹਜ਼ਾਰ।
ਹੂੰ ਹੂੰ ਸੋਲਾਂ ਮਾਡਲ K ਦਸ ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆਂ ਦੇ ਵਿੱਚ ਬਾਈ।
ਹਾਂਜੀ ਵੀਰੇ, ਦੋ ਹਜ਼ਾਰ ਪੰਦਰਾਂ ਮਾਡਲ ਆਈ ਟਵੰਟੀ ਡੀਜ਼ਲ ਕਾਰ ਆ, ਫਸਟ ਓਨਰ ਆ, ਲੁਧਿਆਣੇ ਦਾ ਨੰਬਰ ਆ ਵੀਰੇ, ਗੱਡੀ ਦਾ ਰੇਟ ਪੰਜ ਲੱਖ ਦਸ ਹਜ਼ਾਰ, ਦੋ ਹਜ਼ਾਰ ਵੀਹ ਮਾਡਲ।
ਹਾਂਜੀ। ਹੂੰ ਹੂੰ ਵੀਹ ਮਾਡਲ ਵਰਨਾ ਸਾਢੇ ਨੌ ਲੱਖ ਰੁਪਈਆਂ ਦੀ।
ਹਾਂਜੀ
ਦਿੱਲੀ ਵਾਲੇ ਵੀ ਅਗਰ ਤੁਸੀਂ ਦੇਖਣ ਜਾਓ ਤਾਂ ਗਿਆਰਾਂ ਸਾਢੇ ਗਿਆਰਾਂ ਲੱਖ ਰੁਪਏ ਮੰਗਣਗੇ, ਪਰ ਅਸੀਂ ਪੰਜਾਬ ਨੰਬਰ ਦਾ ਸਾਢੇ ਨੌ ਲੱਖ ਰੁਪਏ ਮੰਗਦੇ।
ਹਾਂਜੀ, ਚੱਲ ਉਧਰ ਦੋਵੇਂ ਦਵਾਂਗੇ ਸਾਰੇ ਟੌਪ ਦੇ, ਐਂਡ ਤੇ ਦਵਾਂਗੇ, ਦੇਖੀ ਤੂੰ ਤੋੜ ਦੇਣੇ ਰੇਟ ਅੱਜ ਜਮਾਂ ਹੀ।
ਇਹ ਇਹ ਤੋਹਫਾ ਐਂਡ ਤੇ ਤੋਹਫੇ ਦਵਾਂਗੇ ਤੁਹਾਨੂੰ ਐਂਡ ਤੇ ਬਈ। ਲੈ
ਅਠਾਰਾਂ ਮਾਡਲ ਫਸਟ ਓਨਰ, ਗੱਡੀ ਦਾ ਰੇਟ ਰਹੂ ਸਿਰਫ ਤੇਰਾਂ ਲੱਖ ਪਚਾਸੀ ਹਜ਼ਾਰ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਤੇ ਸਵਾਗਤ ਆ ਤੁਹਾਡਾ My ride dhuri page ਦੇ ਉੱਤੇ। ਅੱਜ ਆਪਾਂ ਆਇਆਂਗੇ ਕਮਲ ਆਟੋ ਡੀਲਸ ਦੇ ਉੱਤੇ। ਕਿਸੇ ਬਾਈ ਨੇ ਕੋਈ ਚੰਗੀ ਕਾਰ ਲੈਣੀ ਆ ਤਾਂ ਉਰੇ ਤੁਸੀਂ ਵਿਜ਼ਿਟ ਕਰ ਸਕਦੇ ਹੋ, ਬਿਨਾਂ ਦੇਖੇ ਉਰੋਂ ਕਾਰਾਂ ਲੈ ਜਾ ਸਕਦੇ ਹੋ, ਘਰੇ ਬੈਠੇ ਬੁੱਕ ਕਰ ਸਕਦੇ ਹੋ। ਤੁਹਾਨੂੰ ਪਤਾ ਹੀ ਆ ਬਾਈ ਨਾ, ਬਾਈ ਕਮਲ ਲਵੇ ਸੋਹਣੀਆਂ ਕਾਰਾਂ ਹੁੰਦੀਆਂ, ਚੰਗੀਆਂ ਕਾਰਾਂ ਹੁੰਦੀਆਂ, ਚੰਗੇ ਇੰਜਨ ਗੇਅਰ ਵਾਲੀਆਂ ਔਰ ਪਾਸਿੰਗ ਵਾਲੀਆਂ ਬਾਈ। ਠੀਕ ਹੈ, ਇਸ ਗੱਲ ਦੀ ਤਾਂ ਪੂਰੀ ਤਸੱਲੀ ਆ ਬਾਈ ਨਾ, ਵਾਰੀ ਵਾਰੀ ਆਪਾਂ ਇਸ ਚੀਜ਼ ਨੂੰ ਕੀ ਕਹਿਣਾ। ਤੇ ਅੱਜ ਲਗਭਗ ਪੈਂਤੀ ਚਾਲੀ ਕਾਰਾਂ ਤੋਂ ਵੱਧ ਦਾ ਸਟਾਕ ਹੈਗਾ ਨਾ ਵੀਰੇ?
ਹਾਂਜੀ, ਹੈਗਾ ਚਾਲੀ ਕਾਰਾਂ
ਚਾਲੀ ਕਾਰਾਂ ਤੁਹਾਨੂੰ ਸਾਰਾ ਇਸ ਬਲੌਗ ਦੇ ਵਿੱਚ ਦਿਖਾਵਾਂਗੇ। ਕੁਛ ਕੇ ਜਿਹੜੀਆਂ ਪਹਿਲਾਂ ਸੀਗੀਆਂ ਉਹ ਵੀ ਹੋਣਗੀਆਂ, ਤੇ ਨਵੀਆਂ ਕਾਰਾਂ ਦਾ ਜਿਹੜਾ ਸਟਾਕ ਆ ਲਗਭਗ ਮਤਲਬ ਪੰਦਰਾਂ ਵੀਹ ਕਾਰਾਂ ਐਡ ਹੋਈਆਂ, ਪੰਦਰਾਂ ਵੀਹ ਕਾਰਾਂ ਐਡ ਹੋਈਆਂ, ਉਹ ਤੁਹਾਨੂੰ ਸਾਰੀਆਂ ਦਿਖਾਵਾਂਗੇ।
ਹੈਗੀਆਂ ਵੀਰੇ ਇੰਨੀਆਂ।
ਐਂਡ ਤੱਕ ਬਣੇ ਰਹੋ, ਚੰਗੀਆਂ ਕਾਰਾਂ ਲੈਣ ਵਾਸਤੇ ਪੇਜ ਫੋਲੋ ਕਰ ਲਿਓ। ਇੱਕ ਨਾ ਮੈਂ ਇੱਕ ਅਨਾਉਂਸਮੈਂਟ ਕਰੀ ਹਾਲੇ, ਮੈਂ ਮਤਲਬ ਵੀ ਪਾਈ ਨਹੀਂ ਵੀਡੀਓ ਉਹ, ਆਪਾਂ ਹੁਣ ਦੱਸ ਵੀ ਦਈਏ, ਵੀਡੀਓ ਆ ਜੂ ਤਾਂ ਤੁਸੀਂ ਦੇਖ ਲਿਓ ਬਾਈ।
ਹਾਂਜੀ
ਜਦੋਂ ਤਿੰਨ ਲੱਖ ਦਸ ਹਜ਼ਾਰ ਫੋਲੋਅਰ ਹੋ ਗਏ ਵੀਰੇ, ਰੈਗੂਲਰੀ ਹਰ ਪੰਦਰਾਂ ਦਿਨਾਂ ਬਾਅਦ ਦਸ ਹਜ਼ਾਰ ਰੁਪਏ ਦਾ ਗਿਵ ਅਵੇ ਕਰਿਆ ਕਰਨਾ ਆਪਾਂ, ਜਿਹੜੇ ਜਿਹੜੇ ਬਾਈਆਂ ਆਪਣੇ ਪੇਜ ਫੋਲੋ ਕਰੇ ਹੋਣਗੇ, ਸਬਸਕ੍ਰਾਈਬ ਕਰੇ ਹੋਣਗੇ ਔਰ ਕਮੈਂਟ ਕਰੇ ਹੋਣਗੇ।
ਹਾਂਜੀ, ਠੀਕ ਆ,
ਠੀਕ ਹੈ ਵੀਰੇ, ਇਹਨਾਂ ਦਾ ਆਪਣਾ ਬਹੁਤ ਪਿਆਰ ਆ ਬਈ ਸਾਡੇ ਵੱਲੋਂ, ਹਨਾ।
ਠੀਕ ਹੈ। ਨਹੀਂ, ਬਿਲਕੁਲ ਸਹੀ ਆ ਵੀਰੇ,
ਤੇ ਬਸ ਕਰੀਏ ਸ਼ੁਰੂ ਆਪਾਂ।
ਕੋਈ ਨਹੀਂ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਤੇ ਬਈ ਅੱਜ ਦੀਆਂ ਕਾਰਾਂ ਦੇਖੋ, ਚਾਰ ਤਾਂ ਆਪਣੇ ਲਵੇ ਹੈਗੀਆਂ ਬਲੈਕ ਕਾਰਾਂ, ਕਾਲੇ ਰੰਗ ਦੀਆਂ ਕਾਰਾਂ, ਬਾਕੀ ਚਿੱਟੇ ਰੰਗ ਹੋਰ ਬਹੁਤ ਸਾਰੇ ਕਲਰ ਦੀਆਂ ਕਾਰਾਂ ਸਾਰੀਆਂ ਆਪਣੇ ਲਵੇ ਖੜੀਆਂ।
ਹਾਂਜੀ
ਤੇ ਪਹਿਲੀ ਕਾਰ ਨੈਕਸਨ ਤੋਂ।
ਹਾਂਜੀ ਹਾਂਜੀ ਵੀਰੇ, ਨੈਕਸਨ ਤੋਂ ਸ਼ੁਰੂ ਕਰ ਲੈਂਦੇ ਆ।
ਹਾਂਜੀ
ਨੈਕਸਨ ਕਾਰ ਡੀਜ਼ਲ ਦੋ ਹਜ਼ਾਰ ਅਠਾਰਾਂ ਮਾਡਲ, ਉੱਨੀ ਦੀ ਰਜਿਸਟ੍ਰੇਸ਼ਨ, ਬ੍ਰੈਂਡ ਨਿਊ ਕਾਰ ਆ, ਬਿਲਕੁਲ ਬ੍ਰੈਂਡ ਨਿਊ, ਬੰਪਰ ਦੇ ਵੀ ਟੱਚਿੰਗ ਨਹੀਂ ਕਿਤੇ ਪਾਸੇ ਹੈਗੀ, ਬਹੁਤ ਹੀ ਸਾਫ ਸੁਥਰੀ ਕਾਰ ਆ, ਨੀਟ ਐਂਡ ਕਲੀਨ।
ਹਾਂਜੀ ਹਾਂਜੀ। ਠੀਕ ਹੈ, ਓਕੇ। ਹਾਂਜੀ ਠੀਕ ਹੈ।
ਤੇ ਵਧੀਆ ਕਾਰ ਆ, ਅੱਗੋਂ ਪਿੱਛੇ ਚੈੱਕ ਕਰ ਲਓ।
ਹੁਣੀ ਕਸਟਮਰ ਵੀਰ ਆਪਣੇ ਛੱਡ ਕੇ ਗਏ ਨੇ ਇਧਰ ਮਲੇਰਕੋਟਲੇ ਸਾਈਡ ਦੇ ਭਰਾ ਨੇ ਆਪਣੇ।
ਹਾਂ ਹਾਂ ਠੀਕ ਹੈ, ਟਾਇਰ ਵੀ ਵਧੀਆ ਪਏ ਨੇ ਨਾ,
ਟਾਇਰ ਨਵੇਂ ਵੀਰੇ, ਸਾਫ ਸੁਥਰੀ ਕਾਰ ਆ, ਬਹੁਤ ਹੀ ਛੋਟੇ ਜਿਹੇ ਰੇਟ 'ਚ ਸਿਰਫ ਸਾਢੇ ਪੰਜ ਲੱਖ ਰੁਪਏ ਦੀ ਕਾਰ ਮਿਲ ਜਾਣੀ ਆ। ਪਾਰਟੀ ਦੀ ਕਾਰ ਆ, ਔਨ ਟੇਬਲ ਡੀਲ ਹੋ ਗਈ ਬਸ ਇਹਦੀ ਸਾਢੇ ਪੰਜ ਲੱਖ 'ਚ।
ਚੰਗੇ ਇੰਜਨ ਗੇਅਰ ਵਾਲੀ ਕਾਰ ਬਈ, ਇਹ ਕਾਰ ਲਿਜਾ ਸਕਦੇ ਹੋ ਤੁਸੀਂ।
ਹਾਂ
ਤੇ ਅਗਲੀ ਕਾਰ ਆਪਣੇ ਲਵੇ ਵਰਨਾ ਬਲੈਕ ਬਿਊਟੀ, ਵਰਨਾ ਕਾਰ ਦੇ ਚਾਹਵਾਨ ਬਈ ਆਹ ਕਾਰ ਤੁਸੀਂ ਲਿਜਾ ਸਕਦੇ ਹੋ, ਬਹੁਤ ਸੋਹਣੀ ਕਾਰ ਆ, ਚੈੱਕ ਕਰ ਲਓ ਤੁਸੀਂ ਜੇ ਕਿਸੇ ਨੇ ਕਾਰ ਲੈ ਜਾਣੀ ਆ ਇਹ ਕਾਰ।
ਹਾਂਜੀ, ਇਹ ਵੀਰੇ ਬਿਲਕੁਲ ਟੌਪ ਐਂਡ ਵੇਰੀਐਂਟ ਆ, S X optional automatic, diesel ਦੀ ਕਾਰ ਆ, ਦੋ ਹਜ਼ਾਰ ਪੰਦਰਾਂ ਮਾਡਲ।
ਹਾਂ ਹਾਂ okay, ਹਾਂਜੀ ਠੀਕ ਹੈ,
ਇਹ ਹੈਗੀ ਵੀਰੇ, ਅਲਾਏ ਲੋਏ ਸੋਹਣੇ ਲੱਗੇ ਆ। ਰੇਟ ਇਹਦਾ ਬਹੁਤ ਹੀ ਜਾਇਜ਼ ਰੱਖਿਆ, ਸਿਰਫ ਪੰਜ ਲੱਖ ਤੇ ਦਸ ਹਜ਼ਾਰ ਰੁਪਈਆ।
ਪੰਜ ਲੱਖ ਤੇ ਦਸ ਹਜ਼ਾਰ, ਅੰਦਰ ਪੂਰੀ ਸਾਫ ਹੈ।
ਹਾਂਜੀ, ਪੂਰੀ ਨੀਟ ਐਂਡ ਕਲੀਨ ਵੀਰੇ, ਬਿਲਕੁਲ ਸਾਫ ਸੁਥਰੀ।
ਠੀਕ ਹੈ ਵੀਰੇ। ਤੇ ਆ ਆ ਗਈ ਨੈਕਸਨ ਇੱਕ ਹੋਰ,
ਇਹ ਆ ਗਈ ਵੀਰੇ ਨੈਕਸਨ ਦੋ ਹਜ਼ਾਰ ਬਾਈ ਮਾਡਲ, ਤੋਹਫਾ ਵੀਰੇ ਜਿਹੜੇ ਡੀਜ਼ਲ ਵੀਰੇ, ਬੀ ਐਸ ਸਿਕਸ ਇੰਜਨ ਆ ਗਿਆ।
ਪੈਟਰੋਲ ਡੀਜ਼ਲ? ਠੀਕ ਹੈ,
ਜਿਹੜੇ ਮੇਰੇ ਵੀਰ ਨਵੀਂ ਗੱਡੀ ਲੈਣ ਜਾਂਦੇ ਆ, ਉਹਨਾਂ ਦਾ ਛੇ ਲੱਖ ਰੁਪਈਆ ਬਚ ਜਾਣਾ ਵਾ।
ਹੂੰ
ਸਾਢੇ ਚੌਦਾਂ ਲੱਖ ਵਾਲਾ ਮਾਡਲ ਆ, X Z plus, ਸਾਰੇ ਫੀਚਰ ਆ ਇਹਦੇ ਚ, ਸਨਰੂਫ, ਵੈਂਟੀਲੇਟਰ ਸੀਟਾਂ, ਨੈਵੀਗੇਸ਼ਨ ਕੰਟਰੋਲ, ਸਾਰਾ ਕੁਝ ਹੈਗਾ। ਸਾਢੇ ਚੌਦਾਂ ਲੱਖ ਵਾਲਾ ਮਾਡਲ ਆ, ਆਪਾਂ ਦੇਣਾ ਸਿਰਫ ਸਾਢੇ ਅੱਠ ਲੱਖ ਰੁਪਏ ਦਾ।
ਸਾਢੇ ਅੱਠ ਲੱਖ ਰੁਪਈਆ ਦਾ ਬਈ। ਠੀਕ ਹੈ, ਲੋਨ ਵਗੈਰਾ ਹੋ ਜੂ ਬਈ, ਕੋਈ ਦਿੱਕਤ ਨਾ ਮੰਨੋ ਤੁਸੀਂ।
ਹਾਂਜੀ,
ਤੇ ਆ ਆ ਗਈ ਆਪਣੀ ਲੈਂਡ ਰੋਵਰ, ਹਾਂਜੀ
ਆ ਗਈ ਵੀਰੇ ਲੈਂਡ ਰੋਵਰ ਦੋ ਹਜ਼ਾਰ ਚੌਦਾਂ ਮਾਡਲ ਆ, ਫੋਰ ਬਾਈ ਫੋਰ ਆਟੋਮੈਟਿਕ, ਵੱਡੀ ਪੈਨੋਰਾਮਿਕ ਸਨਰੂਫ ਆ ਇਹਦੇ 'ਚ ਤੇ ਹਿਮਾਚਲ ਨੰਬਰ ਦੀ ਗੱਡੀ ਆ। ਐਨ ਓ ਸੀ ਅਵੇਲੇਬਲ ਹੋ ਜਾਊਗੀ ਵੀਰੇ ਸਿਰਫ ਸਾਢੇ ਸੱਤ ਲੱਖ ਰੁਪਏ ਦੀ ਗੱਡੀ।
ਸਾਢੇ ਸੱਤ ਲੱਖ ਰੁਪਈਆ ਦੀ ਬਾਈ।
ਹਾਂਜੀ, ਟਾਇਰ ਟੂਰ ਨਵੇਂ ਆ ਗੱਡੀ ਦੇ।
ਆ ਆ ਗਈ ਫੋਰਚੂਨਰ, ਫੋਰਚੂਨਰਾਂ ਬਹੁਤ ਨੇ ਆਪਣੇ ਲਵੇ, ਜਿੰਨੀਆਂ ਮਰਜ਼ੀ ਫੋਰਚੂਨਰ ਲੈ ਲਿਓ ਬਈ ਹਨਾ।
ਆ ਗਿਆ ਜੀ।
ਇਹ ਬਲੈਕ ਕਲਰ ਦੀ ਆਪਣੇ ਲਵੇ,
ਇਹ ਆ ਗਈ ਵੀਰੇ ਬਲੈਕ ਕਲਰ ਚ ਫੋਰਚੂਨਰ ਦੋ ਹਜ਼ਾਰ ਤੇਰਾਂ ਮਾਡਲ, ਪੰਜਾਬ ਨੰਬਰ, ਗੱਡੀ ਦਾ ਰੇਟ ਸਿਰਫ ਨੌ ਲੱਖ ਤੇ ਪੱਚੀ ਹਜ਼ਾਰ।
ਹਾਂਜੀ ਸਵਾ ਨੌ ਲੱਖ ਰੁਪਈਆਂ ਦੇ ਵਿੱਚ ਫੋਰਚੂਨਰ ਹੈ, ਤੇਰਾਂ ਮਾਡਲ ਬਈ, ਬਲੈਕ ਕਲਰ ਦੇ ਵਿੱਚ, ਅਲਾਏ ਲੂਏ ਵਧੀਆ ਪਏ ਹੈਗੇ ਨੇ ਕਾਰ ਨੂੰ, ਇਹ ਕਾਰ ਤੁਸੀਂ ਲਿਜਾ ਸਕਦੇ ਹੋ, ਟਾਇਰ ਵਧੀਆ ਨੇ ਬਈ।
ਹਾਂਜੀ,
ਠੀਕ ਆ, ਇਹ ਕਾਰ ਲੈ ਸਕਦੇ ਹੋ ਤੁਸੀਂ, ਯੋਕੋਹਾਮਾ ਦੇ ਟਾਇਰ ਨੇ, ਵਧੀਆ ਕਾਰ ਆ ਪੂਰੀ ਬਈ ਹਨਾ।
ਬਿਲਕੁਲ ਨਵੇਂ ਆ ਵੀਰੇ ਟਾਇਰ, ਯੋਕੋਹਾਮਾ ਦੇ ਟਾਇਰ ਆ। ਹਾਂਜੀ
ਤੇ ਉਹ ਦਿਖਾ ਦਈਏ ਆਪਾਂ ਉਧਰਲੇ ਪਹਿਲਾਂ ਹਨਾ, ਆ ਜਾਓ।
ਹਾਂਜੀ, ਆ ਜਾਓ, ਉਧਰਲੀਆਂ ਦਿਖਾ ਦਿੰਦੇ ਆ।
ਹੁਣ ਤੁਹਾਨੂੰ ਛੋਟੀਆਂ ਕਾਰਾਂ ਵੀ ਦਊਂਗਾ, ਆ ਚੈੱਕ ਕਰ ਲਿਓ ਕਾਰਾਂ ਬਈ ਕਿੱਦਾਂ ਦੀਆਂ ਨੇ। ਛੋਟੇ ਰੇਟ 'ਚ ਮੈਂ ਗੱਲ ਕਰੀਏ ਪੰਜਾਹ ਹਜ਼ਾਰ ਤੋਂ ਅੱਜ ਸਟਾਰਟ ਨੇ ਕਾਰਾਂ, ਅਪਰ ਰੇਂਜ ਜਿਹੜੀ ਮਰਜ਼ੀ ਲੈ ਲਿਓ ਬਈ।
ਹਾਂਜੀ,
ਆਹ ਲਿਖੋ ਇਹ,
ਇਹ ਆ ਗਈ ਵੀਰੇ ਨੈਨੋ ਦੋ ਹਜ਼ਾਰ ਗਿਆਰਾਂ ਮਾਡਲ, ਪਹਿਲੇ ਨਾਂ ਦੀ, ਪੰਜਾਬ ਨੰਬਰ, ਸਿਰਫ ਪਚਵੰਜਾ ਹਜ਼ਾਰ ਦੀ ਕਾਰ,
ਹੂੰ ਹਾਂਜੀ ਪਚਵੰਜਾ ਹਜ਼ਾਰ ਰੁਪਈਆ ਤੇ ਬਈ ਤੁਸੀਂ ਜਿਹਨੇ ਥੋੜੇ ਜਿਹੇ ਪੈਸੇ ਲਾਉਣੇ ਨੇ ਤਾਂ ਆਹ ਕਾਰ ਲਿਜਾ ਸਕਦੇ ਬਈ।
ਏਸੀ ਹੀਟਰ ਸਭ ਕੁਝ ਚਾਲੂ। ਹਾਂਜੀ,
ਇਹ ਇਹਦਾ ਚਲਾਵਾ ਬੜਾ ਘੈਂਟ ਕਾਰ ਦਾ ਕਹਿੰਦੇ।
ਬਹੁਤ ਵਧੀਆ ਚਲਾਵਾ ਵੀਰੇ, ਸਾਫ ਸੁਥਰੀ ਕਾਰ ਆ।
ਹਾਂਜੀ
ਇਹ ਆ ਗਈ ਵੀਰੇ ਆਪਣੀ Alto L X I, power steering, A C, heater ਸਭ ਕੁਝ ਚਾਲੂ, ਗੱਡੀ ਦਾ ਰੇਟ ਸਿਰਫ ਨੱਬੇ ਹਜ਼ਾਰ ਰੁਪਈਆ, ਉਨੱਤੀ ਤੱਕ ਦੀ ਪਾਸਿੰਗ ਆ ਗੱਡੀ ਦੀ,
ਹਾਂਜੀ ਨੱਬੇ ਹਜ਼ਾਰ ਰੁਪਏ ਦੇ ਵਿੱਚ ਲੈ ਬਾਈ। ਆ ਆ ਗਈ ਨੱਬੇ ਹਜ਼ਾਰ ਰੁਪਏ ਦੀ ਅਲਟੋ ਕਾਰ, ਪਾਸਿੰਗ ਹੈਗੀ।
ਟਾਇਰ ਟੂਰ ਵਧੀਆ ਨਵੇਂ ਆ।
ਠੀਕ ਹੈ ਜੀ। ਤੇ ਅਗਲੀ ਆ ਗਈ ਕੇ ਟੈਨ ਆਪਣੇ ਲਵੇ, ਇਹ
ਹਾਂਜੀ, ਇਹ ਆ ਗਈ ਵੀਰੇ ਆਲਟੋ K ten ਦੋ ਹਜ਼ਾਰ ਪੰਦਰਾਂ ਮਾਡਲ, ਮੈਨੂਅਲ ਕਾਰ ਆ, ਕਾਰ ਦਾ ਰੇਟ ਤਿੰਨ ਲੱਖ ਰੁਪਈਆ ਸਿਰਫ, V X I ਹੈ, ਟੌਪ ਮਾਡਲ ਇਹ ਵੀ।
ਹਾਂਜੀ ਪੂਰਾ ਪੂਰਾ ਤਿੰਨ ਲੱਖ ਰੁਪਏ। ਲਓ ਜੀ ਬਾਈ। ਤੇ ਆ ਆ ਗਈ ਆਪਣੇ ਲਵੇ ਡਿਜ਼ਾਇਰ
ਇਹ ਆ ਗਈ ਆਪਣੀ ਵੀਰੇ ਡਿਜ਼ਾਇਰ ਦੋ ਹਜ਼ਾਰ ਸੋਲਾਂ ਮਾਡਲ, ਹਾਂਜੀ, ਮਾਨਸਾ ਦੀ, ਪਹਿਲੇ ਨਾਂ ਦੀ ਗੱਡੀ ਆ ਵੀਰੇ, ਗੱਡੀ ਦਾ ਰੇਟ ਸਿਰਫ ਪੰਜ ਲੱਖ ਤੇ ਦਸ ਹਜ਼ਾਰ।
ਮਾਨਸਾ ਦੀ, ਪੰਜ ਲੱਖ ਤੇ ਦਸ ਹਜ਼ਾਰ ਰੁਪਈਆਂ ਦੇ ਵਿੱਚ ਬਾਈ। ਤੇ ਆ ਆ ਗਈ ਆਪਣੀ
ਇਹ ਆ ਗਈ ਵੀਰੇ ਟਾਟਾ ਨੈਕਸਨ, ਟਾਟਾ ਜ਼ੈਸਟ, ਟਾਟਾ ਜ਼ੈਸਟ X M variant ਆ ਵੀਰੇ।
ਹਾਂਜੀ ਬੋਲਟ ਜੈਸਟ ਹੈ ਇਹ।
ਗੱਡੀ ਦਾ ਰੇਟ ਦੋ ਲੱਖ ਪਝੱਤਰ ਹਜ਼ਾਰ, ਦੋ ਲੱਖ ਦੇ ਨੀਅਰ ਅਬਾਊਟ ਲੋਨ ਵੀ ਹੋ ਜਾਊਗਾ।
ਓਕੇ, ਤੇ ਆ ਆ ਗਈ
ਡੀਜ਼ਲ ਗੱਡੀ ਆ, ਉਹ ਕੁਆਡਰਾ ਜੈਟ ਇੰਜਨ ਆ ਜਿਹੜਾ ਆਪਣਾ ਸਵਿਫਟ ਵਾਲਾ ਹੁੰਦਾ।
ਸਵਿਫਟ ਵਾਲਾ ਆਹ।
ਹਾਂਜੀ ਹਾਂਜੀ। ਇਹ ਆ ਗਈ ਵੀਰੇ ਲੀਵਾ ਦੋ ਹਜ਼ਾਰ ਤੇਰਾਂ ਬਾਰਾਂ ਮਾਡਲ ਆ, ਸਿਰਫ ਦੋ ਲੱਖ ਪਝੱਤਰ ਹਜ਼ਾਰ ਦੀ।
ਹਾਂਜੀ, ਠੀਕ ਹੈ।
ਬਹੁਤ ਸਾਫ ਸੁਥਰੀ ਅਲਾਏ ਵੀਲਾਂ ਵਾਲੀ ਗੱਡੀ ਆ।
ਲਓ ਜੀ ਬਾਈ, ਤੇ ਅਗਲੀ ਕਾਰ ਉਹ ਦੇਣ ਜਾ ਰਿਹਾ ਤੁਹਾਨੂੰ ਜਿਹਦੇ ਉੱਪਰ ਦੀ ਕੁਛ ਨਹੀਂ।
ਬਿਲਕੁਲ।
ਆਹ ਆ ਗਿਆ ਬਾਈ
ਇਹ ਆ ਗਿਆ ਵੀਰੇ ਫੋਰਚੂਨਰ ਦੋ ਹਜ਼ਾਰ ਸੋਲਾਂ ਦਸੰਬਰ ਦਾ, ਫੋਰ ਬਾਈ ਫੋਰ ਆਟੋਮੈਟਿਕ, ਪੂਰੀ ਨੀਟ ਐਂਡ ਕਲੀਨ ਕਾਰ ਆ ਵੀਰੇ, ਬਹੁਤ ਹੀ ਸਾਫ ਸੁਥਰੀ, ਸਾਰੀ ਕੰਪਨੀ ਹਿਸਟਰੀ ਤੇ ਚੱਲੀ ਆ, ਸਿਰਫ ਅੱਸੀ ਪਚਾਸੀ ਹਜ਼ਾਰ ਚੱਲੀ ਆ ਗੱਡੀ।
ਸੋਲਾਂ ਆਟੋਮੈਟਿਕ ਬਾਈ। ਹਾਂਜੀ, ਕਾਲੇ ਸ਼ੀਸ਼ੇ ਵਾਲੀ। ਹੂੰ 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 ਓਕੇ, ਲਓ ਜੀ ਬਾਈ, ਚੈੱਕ ਕਰ ਲਓ ਕਾਰ। ਇਹ ਕਾਰ ਦੀ ਟਰਾਈ ਲੈਣ ਦੀ ਵੀ ਲੋੜ ਨਹੀਂ ਪੈਂਦੀ, ਬਸ ਲੱਗੀ ਵੱਜੀ ਨਾ ਹੋਵੇ ਕਾਰ, ਆਈ ਹੁੰਦਾ ਹੁੰਦਾ।
ਬਿਲਕੁਲ, ਆਪਣੇ ਕੋਲ ਓਰੀਜਨਲ ਮਿਲਣਗੀਆਂ ਯਾਰ।
ਉਹ ਤਾਂ ਆਪਾਂ ਲੈਂਦੇ ਭਾਈ, ਇੰਨੇ ਪੈਸੇ ਲਾਉਣੇ ਨੇ ਅਗਰ ਆਪਾਂ ਐਡੀ ਵੱਡੀ ਕਾਰ ਤੇ, ਆਪਾਂ ਕਿਉਂ ਐਕਸੀਡੈਂਟ ਕਾਰ ਲਈ, ਆਈ ਹੁੰਦਾ, ਠੀਕ ਹੈ ਨਾ ਬਾਈ?
ਹਾਂ ਹਾਂ ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਤੇ ਇਹ ਕਾਰ ਤੁਸੀਂ ਲਿਜਾ ਸਕਦੇ ਆ ਬਾਈ, ਕਿੱਟ ਲੱਗੀ ਹੋਈ ਹੈ ਇਹਨੂੰ ਦੂਜੀ
ਹਾਂਜੀ। ਇਹ ਲੈਜੈਂਡ ਦੂਜੀ ਸਿਗਮਾ ਕਿੱਟ ਲੱਗੀ ਹੋਈ ਆ, ਫੋਰ ਬਾਈ ਫੋਰ ਆਟੋਮੈਟਿਕ ਕਾਰ ਆ, ਦੋ ਹਜ਼ਾਰ ਸੋਲਾਂ ਦੇ ਦਸੰਬਰ ਦੀ।
ਸਿਗਮਾ। ਹਾਂਜੀ ਹਾਂ, ਠੀਕ ਹੈ।
ਗੱਡੀ ਦਾ ਰੇਟ ਰਹੂਗਾ ਸਿਰਫ ਪੱਚੀ ਲੱਖ ਰੁਪਈਆ।
ਹੂੰ ਪੱਚੀ ਲੱਖ ਰੁਪਈਆ ਸੋਲਾਂ ਮਾਡਲ ਦਾ ਬਾਈ, ਇਹ ਪੱਕੇ ਨੰਬਰ ਦੀ ਕਾਰ ਹੈ।
ਹਾਂਜੀ, ਪੱਕੇ ਨੰਬਰ ਦੀ ਗੱਡੀ ਆ।
ਇਹ ਕਾਰ ਲੈ ਜਾ ਸਕਦੇ। ਇੱਕ ਨਹੀਂ, ਇੱਕ ਹੋਰ ਵੀ ਖੜੀ ਉਧਰ ਦੀ ਆ ਜਾ ਬਾਈ ਰਾਹੁਲ, ਤੇ ਆ ਚੈੱਕ ਕਰੋ ਫੋਰਚੂਨਰ।
ਆ ਜਾਓ,
ਮੈਂ ਤੁਹਾਨੂੰ ਦੱਸਾਂ, ਫੋਰਚੂਨਰ ਬਹੁਤ ਨੇ ਆਪਣੇ ਲਵੇ, ਜਿੰਨੀਆਂ ਮਰਜ਼ੀ।
ਵਾਧੂ ਫੋਰਚੂਨਰ ਜਿੰਨੀਆਂ ਮਰਜ਼ੀ, ਨਵੀਂ ਸ਼ੇਪ ਵਾਲੀਆਂ ਹੀ ਦੇ ਦਾਂਗੇ ਦਸ ਪੰਦਰਾਂ।
ਆ ਲਓ ਨਵੀਂ ਸ਼ੇਪ ਵਾਲੀਆਂ ਨਾਲ।
ਇਹ ਆ ਗਈ ਵੀਰੇ ਆਪਣੀ ਦੋ ਹਜ਼ਾਰ ਸਤਾਰਾਂ ਮਾਡਲ, ਫਸਟ ਓਨਰ ਕਾਰ ਆ ਵੀਰੇ, ਨੰਬਰ ਇਹਦਾ ਦਿੱਲੀ ਦਾ।
ਹਾਂਜੀ ਹਾਂਜੀ
ਗੱਡੀ ਦਾ ਰੇਟ ਰਹੂਗਾ ਸਿਰਫ ਇੱਕੀ ਲੱਖ ਪੰਜਾਹ ਹਜ਼ਾਰ, ਫੋਰ ਬਾਈ ਟੂ ਆਟੋ।
ਹਾਂਜੀ ਹਾਂਜੀ ਲੈ ਵੀ ਸਤਾਰਾਂ ਮਾਡਲ ਆਟੋਮੈਟਿਕ ਫੋਰ ਬਾਈ ਟੂ, ਇੱਕੀ ਲੱਖ ਤੇ ਪੰਜਾਹ ਹਜ਼ਾਰ ਰੁਪਿਆ, ਐਨ ਓ ਸੀ ਦੇ ਦਾਂਗੇ।
ਹਾਂਜੀ, ਐਨ ਓ ਸੀ ਨਾਲ ਮਿਲੂਗੀ। ਜੇ ਨੰਬਰ ਲਵਾ ਕੇ ਲੈਣਾ ਫਿਰ ਤਕਰੀਬਨ ਤੇਈ ਲੱਖ ਤੋਂ ਦਸ ਵੀਹ ਹਜ਼ਾਰ ਉੱਤੇ ਹੋ ਜਾਊਗਾ।
ਹਾਂਜੀ, ਜੋ ਜੋ ਨੰਬਰ ਦਾ ਖਰਚਾ ਆਇਆ ਬਸ।
ਲਾਏ ਲੋਏ ਲੱਗੇ ਆ, ਫੁੱਲ ਕੰਪਲੀਟ ਕਾਰ ਆ, ਬੂਫਰ ਐਂਪ ਸਾਰਾ ਕੁਝ ਲੱਗਿਆ ਹੋਇਆ ਗੱਡੀ 'ਚ।
ਹੂੰ ਹੂੰ ਲੈ ਵੀ ਚੈੱਕ ਕਰ ਲਓ ਅੰਦਰੋਂ ਕਾਰ, ਇਹ ਵੀ ਪੂਰੀ ਸੋਹਣੀ ਕਾਰ ਆ ਬਈ, ਹਨਾ।
ਹਾਂ
ਪੁਸ਼ ਟੂ ਸਟਾਰਟ ਆਉਂਦੀ ਹੈ, ਇਹਦਾ ਆਟੋਮੈਟਿਕ ਕਾਰ ਹੈ, ਲਿਜਾ ਸਕਦੇ ਹੋ ਕਾਰ ਇਹ।
ਬਿਲਕੁਲ।
ਲੋਨ ਵਗੈਰਾ ਹੋ ਜੂ, ਇਹ ਬੇਚਿੰਤ ਹੋ ਕੇ ਆ ਜਾਓ, ਪੈਡਲ ਸ਼ਿਫਟ ਵੀ ਆਉਂਦੇ ਨਾਲ।
ਆਹ ਲੋਨ ਸਤਾਰਾਂ ਅਠਾਰਾਂ ਲੱਖ ਦਾ ਕਰਾ ਦਿੰਨੇ ਆ।
ਹਾਂ, ਤੇ ਅਗਲੀ ਕਾਰ ਆ ਗਈ ਆਪਣੇ ਲਵੇ ਸਿਆਜ਼ ਕਾਰ ਬਈ, ਇਹ ਕਾਰ ਲਿਜਾ ਸਕਦੇ ਹੋ ਤੁਸੀਂ।
ਹਾਂਜੀ, ਸਿਆਜ਼ ਆ ਵੀਰੇ ਦੋ ਹਜ਼ਾਰ ਸੋਲਾਂ ਮਾਡਲ, V D I variant ਆ।
ਹਾਂਜੀ,
ਇਹ ਹੈਗੀ ਆਪਣੀ ਸਮਾਰਟ ਹਾਈਬ੍ਰਿਡ ਵਾਲੀ, ਨੀਟ ਐਂਡ ਕਲੀਨ ਕਾਰ ਆ ਵੀਰੇ।
ਹੂੰ ਹੂੰ okay.
ਲਾਈਟਾਂ ਚੈੱਕ ਕਰ ਜਾਵਾਂ, ਬ੍ਰੈਂਡ ਨਿਊ ਕਾਰ ਦੀਆਂ।
ਹੂੰ ਹੂੰ ਹੂੰ
ਇੰਟੀਰੀਅਰ ਉਦੋਂ ਵੀ ਸਾਫ ਸੁਥਰਾ, ਚੱਲੀ ਸਿਰਫ ਅੱਸੀ ਨੱਬੇ ਹਜ਼ਾਰ ਦੇ ਕਰੀਬ ਚੱਲੀ ਆ। ਗੱਡੀ ਦਾ ਵੀਰੇ ਰੇਟ ਆ ਪੰਜ ਲੱਖ ਤੇ ਪੱਚੀ ਹਜ਼ਾਰ ਰੁਪਈਆ।
ਪੰਜ ਲੱਖ ਪੱਚੀ ਹਜ਼ਾਰ ਰੁਪਈਆਂ ਦੇ ਵਿੱਚ ਬਈ, ਚੈੱਕ ਕਰ ਲਓ।
ਹਾਂ, ਪਾਰਟੀ ਦੀ ਕਾਰ ਆ, ਔਨ ਟੇਬਲ ਬਾਕੀ ਨੈਗੋਸੀਏਸ਼ਨ ਕਰਾ ਦਾਂਗੇ ਮਾੜੀ ਮੋਟੀ।
ਮਾਈਲੇਜ ਤੁਹਾਨੂੰ ਇੰਨੀ ਦੇ ਦੂ ਬਾਈ, ਸੋਚ ਤੋਂ ਪਰੇ, ਹਨਾ ਬਾਈ, ਤੇ ਆਰਾਮ ਨਾਲ।
ਹਾਂਜੀ, ਅਠਾਈ ਅਠੂਈ ਦੀ ਐਵਰੇਜ ਦਿੰਦੀ ਆ।
ਅਗਲੀ ਆ ਗਈ ਰੋਇਲ ਕਲਰ ਦੇ ਵਿੱਚ।
ਲਓ, ਇਹਦੇ ਨਾਲ ਦੀ ਇੱਕ ਹੋਰ ਆ ਗਈ ਸਿਆਜ। ਇਹ ਹੈਗੀ ਆ ਵੀਰੇ ਆਪਣੀ ਦੋ ਹਜ਼ਾਰ ਅਠਾਰਾਂ ਦੇ ਦਸੰਬਰ ਦੀ।
ਹੂੰ ਹੂੰ
ਇਹ ਸੋਲਾਂ ਦੇ ਲਾਸਟ ਦੀ ਆ, ਇਹ ਅਠਾਰਾਂ ਦੇ ਲਾਸਟ ਦੀ ਆ। ਦੋ ਹਜ਼ਾਰ ਅਠਾਰਾਂ ਟੌਪ ਐਂਡ ਵੇਰੀਐਂਟ, ਮੈਨੂਅਲ ਦੇ ਵਿੱਚ, ਮਤਲਬ ਕਿ ਪੁਸ਼ ਬਟਨ, ਕਰੂਜ਼ ਕੰਟਰੋਲ, ਸਾਰੇ ਫੀਚਰ ਇਹਦੇ ਵਿੱਚ ਆਉਂਦੇ ਆ।
ਹਾਂਜੀ, ਓਕੇ।
ਗੱਡੀ ਦਾ ਰੇਟ ਵੀਰੇ ਬਹੁਤ ਹੀ ਛੋਟਾ ਜਿਹਾ, ਸਿਰਫ ਛੇ ਲੱਖ ਤੇ ਬਾਰਾਂ ਹਜ਼ਾਰ ਰੁਪਏ।
ਲੈ ਵੀ ਛੇ ਲੱਖ ਤੇ ਬਾਰਾਂ ਹਜ਼ਾਰ ਰੁਪਈਆਂ ਦੇ ਵਿੱਚ ਕਾਰ ਆ ਬਈ।
ਹਾਂ
ਤੇ ਅਗਲੀ ਕਾਰ ਆ ਗਈ ਆਪਣੇ ਲਵੇ ਸਵਿਫਟ ਕਾਰ ਬਈ, ਇਹ ਆ ਲੈ ਲਓ, ਬਰੇਜ਼ਾ ਲੈ ਲਓ।
ਹਾਂਜੀ ਵੀਰੇ, ਪਹਿਲਾਂ ਆਹ ਦਿਖਾ ਦਿੰਨੇ ਆਪਾਂ ਯਾਰ, ਇਧਰਲੀਆਂ ਦਿਖਾ ਦਈਏ, ਫਿਰ ਇਧਰਲੀਆਂ ਇੱਕ ਵਾਰ ਚ ਹੀ ਦਿਖਾ ਦਾਂਗੇ।
ਹੂੰ ਹੂੰ
ਆਜੋ, ਇਹ ਆ ਗਈ ਵੀਰੇ ਆਪਣੀ ਬਰੇਜ਼ਾ ਦੋ ਹਜ਼ਾਰ ਅਠਾਰਾਂ ਦਸੰਬਰ ਦੀ, ਲੋਕਲ ਨੰਬਰ ਆ ਵੀਰੇ ਲੁਧਿਆਣੇ ਦਾ, ਟੌਪ ਐਂਡ ਵੇਰੀਐਂਟ ਆ, Z D I automatic.
ਹੂੰ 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 ਹੂੰ
ਗੱਡੀ ਦਾ ਰੇਟ ਰਹੂ ਸਿਰਫ ਸਾਢੇ ਸੱਤ ਲੱਖ ਰੁਪਇਆ।
ਠੀਕ ਹੈ।
ਹਾਂਜੀ, ਟਾਇਰ ਟੂਰ ਨਵੇਂ ਆ ਗੱਡੀ ਦੇ।
ਲੈ ਵੀ ਆਹ ਚੈੱਕ ਕਰ ਲਓ ਬਈ, ਤੇ ਆ ਕੇ ਟਰਾਈ ਲਾਉਂਗੇ ਬਈ
ਆ ਜਿਹੜਾ ਬੰਪ ਆ ਸਕ੍ਰੈਚ ਆ, ਓਰੀਜਨਲ ਹੀ ਆ ਇਹ।
ਇਹ।
ਇਹ ਆ ਗਈ ਵੀਰੇ ਆਪਣੀ ਮਰਸੀਡੀਜ਼ ਸੀ ਕਲਾਸ ਦੋ ਹਜ਼ਾਰ ਤੇ ਮਾਡਲ ਹੈਗਾ ਇਹਦਾ ਨੌ ਅੱਠ ਮਾਡਲ ਆ, ਉਨੱਤੀ ਤੱਕ ਪਾਸ ਆ, ਸੈਕਿੰਡ ਓਨਰ, ਲੁਧਿਆਣੇ ਦਾ ਨੰਬਰ ਆ ਵੀਰੇ।
ਹੂੰ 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 ਠੀਕ ਹੈ।
ਗੱਡੀ ਦਾ ਰੇਟ ਬਹੁਤ ਹੀ ਛੋਟਾ ਜਿਹਾ, ਸਿਰਫ ਤਿੰਨ ਲੱਖ ਤੇ ਪੱਚੀ ਹਜ਼ਾਰ।
ਹੂੰ ਹੂੰ ਸਵਾ ਤਿੰਨ ਲੱਖ ਰੁਪਈਆ।
ਹਾਂਜੀ, ਤੇ ਇੱਕ ਆਲਟੋ ਕੇ ਟੈਨ ਵੀਰੇ ਹੋਰ ਆਪਣੇ ਕੋਲੇ, ਦੋ ਹਜ਼ਾਰ ਸੋਲਾਂ ਮਾਡਲ ਆ, ਫਸਟ ਓਨਰ ਗੱਡੀ ਆ।
ਹਾਂ, ਠੀਕ ਹੈ, ਓਕੇ।
ਇਹ ਤੇ ਵੀਰੇ ਮਾੜੀ ਮੋਟੀ ਟਚਿੰਗ ਹੋਣ ਵਾਲੀ ਹੈ ਇੱਕ ਦੋ ਪੀਸਾਂ ਤੇ, ਤੇ ਇਹ ਆਈ ਆ ਬਸ ਐਂ ਦੇ ਦੇਣੀ ਆ ਇਹ ਦੋ ਲੱਖ ਸੱਤਰ ਹਜ਼ਾਰ ਦੀ, ਦੋ ਹਜ਼ਾਰ ਸੋਲਾਂ।
ਇਹ ਆਈ ਆਈ ਹੈ ਮੰਨ ਲਓ। ਮਾਡਲ ਸੋਲਾਂ ਮਾਡਲ ਕੇ ਦਸ, ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆਂ ਦੇ ਵਿੱਚ ਬਾਈ।
ਹਾਂਜੀ ਹਾਂ, ਤਕਰੀਬਨ ਹੋ ਜਾਊਗਾ, ਦਸ ਵੀਹ ਹਜ਼ਾਰ ਰੁਪਏ ਦੇਣਾ ਪਊਗਾ ਦੇਣਾ ਪਿਆ ਤਾਂ, ਹਾਂ ਨਹੀਂ ਤਾਂ ਲੋਨ ਹੋ ਜੂ ਸਾਰਾ।
ਸਾਰਾ ਹੀ ਲੋਨ ਹੋ ਜੂ ਮੈਨੂੰ ਲੱਗਦਾ, ਸਾਰਾ ਲਗਭਗ ਲੋਨ ਦਸ ਹਜ਼ਾਰ ਦਸ ਹਜ਼ਾਰ ਦੇ ਕੇ ਦੇ ਦਾਂਗੇ। ਆ ਗਈ ਸਵਿਫਟ।
ਲਓ ਜੀ, ਸਵਿਫਟ ਆ ਗਈਆਂ ਵੀਰੇ V D I ਦੋ ਹਜ਼ਾਰ ਬਾਰਾਂ ਮਾਡਲ, ਬਹੁਤ ਹੀ ਸਾਫ਼ ਸੁਥਰੀ ਗੱਡੀ ਆ ਵੀਰੇ, ਪੰਜਾਬ ਨੰਬਰ ਆ, Neat and clean interior ਪੂਰਾ ਸਾਫ਼ ਸੁਥਰਾ, ਸੋਹਣੇ ਸੀਟ ਕਵਰ।
ਹਾਂਜੀ, ਠੀਕ ਹੈ। ਹੂੰ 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 okay.
ਰੇਟ ਗੱਡੀ ਦਾ ਸਿਰਫ ਤਿੰਨ ਲੱਖ ਰੁਪਈਆ, ਬਾਰਾਂ।
ਮਾਡਲ ਬਾਰਾਂ, ਬਾਰਾਂ ਮਾਡਲ, ਤਿੰਨ ਲੱਖ।
ਹਾਂਜੀ
ਆਜੋ ਤੁਹਾਨੂੰ ਪੋਜੀਸ਼ਨ ਦਿਖਾਵਾਂ ਬਾਈ, ਚੈੱਕ ਕਰੋ, ਵਿੱਚ ਬੈਠ ਜਾਓਗੇ ਉਤਰਨ ਨੂੰ ਜੀ ਨਹੀਂ ਕਰਦਾ ਬਾਈ। ਆਹ ਦੇਖੋ, ਪੋਜੀਸ਼ਨ ਬਹੁਤ ਸੋਹਣੀ ਹੈ, ਵਧੀਆ ਕਾਰ ਹੈ। ਆਓ ਟਰਾਈ ਲਓ ਤੇ ਕਾਰ ਲੈ ਜਾਓ ਬਾਈ। ਤੇ ਅਗਲੀ ਸਵਿਫਟ ਅਗੇਨ ਪੀ ਬੀ ਬਾਰਾਂ ਨੰਬਰ ਦੀ,
ਹਾਂਜੀ ਹਾਂਜੀ, ਇਹ ਆ ਗਈ ਵੀਰੇ ਆਪਣੀ ਦੋ ਹਜ਼ਾਰ ਸਤਾਰਾਂ ਮਾਡਲ।
ਸਤਾਰਾਂ ਮਾਡਲ।
ਹਾਂਜੀ, ਫਸਟ ਓਨਰ ਗੱਡੀ ਆ ਵੀਰੇ, ਪੰਜਾਬ ਦਾ ਨੰਬਰ ਆ।
ਹਾਂਜੀ, ਹੂੰ ਹੂੰ ਹੂੰ
ਗੱਡੀ ਦਾ ਰੇਟ ਵੀਰੇ ਬਹੁਤ ਛੋਟਾ ਜਿਹਾ, ਇਹ ਵੀ V D I ਆ, ਡੀਜ਼ਲ, ਤੇ ਇਹਦਾ ਰੇਟ ਰਹੂਗਾ ਵੀਰੇ ਸਿਰਫ ਪੰਜ ਲੱਖ ਤੇ ਦਸ ਹਜ਼ਾਰ।
ਠੀਕ ਹੈ, ਓਕੇ। ਪੰਜ ਲੱਖ ਤੇ ਦਸ ਹਜ਼ਾਰ ਰੁਪਏ ਬਾਈ, ਵਾਹ ਜੀ ਵਾਹ।
ਹਾਂਜੀ
ਚੈੱਕ ਕਰ ਲਓ ਅੰਦਰੋਂ ਕਾਰ, ਸੋਹਣੀ ਕਾਰ ਹੈ, ਇਹ ਕਾਰ ਤੁਸੀਂ ਲਿਜਾ ਸਕਦੇ ਹੋਗੇ। ਤੇ ਅਗਲੀ ਕਾਰ ਤੁਹਾਨੂੰ ਮੈਂ ਦਿੰਨਾਗਾ ਆਈ ਟਵੰਟੀ।
ਹਾਂਜੀ, ਇਹ ਵੀਰੇ ਦੋ ਹਜ਼ਾਰ ਪੰਦਰਾਂ ਮਾਡਲ ਆਈ ਟਵੰਟੀ ਡੀਜ਼ਲ ਕਾਰ ਆ, ਫਸਟ ਓਨਰ ਆ, ਲੁਧਿਆਣੇ ਦਾ ਨੰਬਰ ਆ ਵੀਰੇ।
ਇਹ ਕਿਹੜਾ ਮਾਡਲ ਹੈ ਵੀਰੇ? ਹਾਂਜੀ, ਹੂੰ ਹੂੰ
ਗੱਡੀ ਦਾ ਰੇਟ ਪੰਜ ਲੱਖ ਦਸ ਹਜ਼ਾਰ, ਦੋ ਹਜ਼ਾਰ ਪੰਦਰਾਂ,
ਮਾਡਲ ਪੰਦਰਾਂ ਮਾਡਲ, ਪੰਜ ਲੱਖ ਦਸ ਹਜ਼ਾਰ।
ਪੰਜਾਬ ਨੰਬਰ।
ਆਹਾ,
ਇਹ ਆ ਗਈ ਵੀਰੇ ਆਪਣੀ ਪੋਲੋ, ਪੋਲੋ ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਓਨਰ ਕਾਰ ਆ ਵੀਰੇ, ਚਾਰ ਸਿਲੰਡਰ ਡੀਜ਼ਲ, ਬਹੁਤ ਟੌਪ ਦੀ ਕਾਰ ਆ।
ਵਾਹ ਜੀ ਵਾਹ। ਹਾਂਜੀ, ਹੂੰ ਹੂੰ
ਗੱਡੀ ਦਾ ਰੇਟ ਬਹੁਤ ਛੋਟਾ ਜਿਹਾ, ਸਿਰਫ ਸਾਢੇ ਚਾਰ ਲੱਖ ਰੁਪਈਆ।
ਸਾਢੇ ਚਾਰ ਲੱਖ ਰੁਪਈਆਂ ਦੇ ਵਿੱਚ ਬਈ,
ਇਹ ਵੀ ਡਿਮਾਂਡ ਆ ਪਾਰਟੀ ਦੀ, ਮਾਣ ਤਾਣ ਵਧੀਆ ਕਰਾ ਦੂੰਗਾ ਇਹ ਚੋਂ।
ਫੋਰ ਸਿਲੰਡਰ ਆ, ਫੋਰ ਸਿਲੰਡਰ ਬਈ।
ਟੌਪ ਮਾਡਲ ਆ ਗੱਡੀ, ਹਾਈ ਲਾਈਨ।
ਠੀਕ ਹੈ ਜੀ। ਆ ਆ ਗਈ ਆਈ ਵਰਨਾ।
ਹਾਂਜੀ, ਇਹ ਆ ਗਈ ਵੀਰੇ ਵਰਨਾ, ਟੌਪ ਐਂਡ ਵੇਰੀਐਂਟ ਆ, ਦੋ ਹਜ਼ਾਰ ਵੀਹ ਮਾਡਲ, ਬਹੁਤ ਹੀ ਛੋਟੇ ਜਿਹੇ ਰੇਟ 'ਚ ਆ, S X optional, sunroof, ventilated ਸੀਟਾਂ, ਸਾਰਾ ਕੁਝ ਆ ਗੱਡੀ ਦੇ ਵਿੱਚ।
ਹਾਂ ਹਾਂ, ਠੀਕ ਹੈ। ਹੂੰ
ਗੱਡੀ ਦਾ ਰੇਟ ਰਹੂਗਾ ਸਿਰਫ ਸਾਢੇ ਨੌ ਲੱਖ ਰੁਪਈਆ, ਪਾਰਟੀ ਨੂੰ ਦੇਣ ਲੈਣ ਵਾਲਾ ਰੇਟ ਹੀ ਆ।
ਮਾਡਲ
ਵੀਹ ਮਾਡਲ ਵੀਰੇ, ਦੋ ਹਜ਼ਾਰ ਵੀਹ ਮਾਡਲ।
ਵੀਹ ਮਾਡਲ, ਵੀਹ ਮਾਡਲ ਵਰਨਾ ਸਾਢੇ ਨੌ ਲੱਖ ਰੁਪਈਆਂ ਦੀ।
ਹਾਂਜੀ
ਦਿੱਲੀ ਵਾਲੇ ਵੀ ਅਗਰ ਤੁਸੀਂ ਦੇਖਣ ਜਾਓ ਤਾਂ ਗਿਆਰਾਂ ਸਾਢੇ ਗਿਆਰਾਂ ਲੱਖ ਰੁਪਏ ਮੰਗਣਗੇ, ਪਰ ਅਸੀਂ ਪੰਜਾਬ ਨੰਬਰ ਦਾ ਸਾਢੇ ਨੌ ਲੱਖ ਰੁਪਏ ਮੰਗਦੇ ਹਾਂ।
ਹਾਂਜੀ ਵੀਰੇ, ਬਸ ਇੰਨਾ ਹੀ।
ਠੀਕ ਹੈ ਜੀ। ਆਹ ਵੀਰੇ
ਇਹ ਆ ਗਈ ਵੀਰੇ ਆਪਣੀ ਅਮੇਜ਼, ਹੋਂਡਾ ਅਮੇਜ਼ ਦੋ ਹਜ਼ਾਰ ਸਤਾਰਾਂ ਮਾਡਲ, ਜਲੰਧਰ ਨੰਬਰ ਗੱਡੀ ਆ ਵੀਰੇ, ਤੇ ਟਾਇਰ ਟੂਰ ਨਵੇਂ ਆ ਗੱਡੀ ਦੇ, ਫਸਟ ਓਨਰ ਆ।
ਅਮੇਜ਼। ਹਾਂਜੀ ਹਾਂਜੀ, ਨਵੇਂ ਟਾਇਰ,
ਗੱਡੀ ਦਾ ਰੇਟ ਰਹੂਗਾ ਵੀਰੇ ਸਾਢੇ ਚਾਰ ਲੱਖ ਰੁਪਇਆ, ਡੀਜ਼ਲ ਕਾਰ।
ਚਾਰ ਲੱਖ ਤੇ ਪੰਜਾਹ ਹਜ਼ਾਰ।
ਹਾਂਜੀ, ਫਸਟ ਓਨਰ।
ਆਹ
ਇਹ ਆ ਗਈ ਵੀਰੇ ਆਪਣੀ C N G petrol, Dzire C N G petrol, ਦੋ ਹਜ਼ਾਰ ਸਤਾਰਾਂ ਮਾਡਲ, ਸੈਕੰਡ ਓਨਰ ਆ।
ਹਾਂਜੀ,
ਗੱਡੀ ਦਾ ਰੇਟ ਹੋਊ ਵੀਰੇ ਸਾਢੇ ਚਾਰ ਲੱਖ ਰੁਪਇਆ।
ਸਾਢੇ ਚਾਰ ਲੱਖ ਰੁਪਏ। ਆ ਐਕਸ ਯੂ ਵੀ ਵੀ ਲਿਆਂਦੀ ਹੋਈ ਆਪਾਂ ਹੈ ਵੀਰੇ।
ਹਾਂਜੀ ਹਾਂਜੀ ਵੀਰੇ, ਇਹ ਦਿਖਾਵਾਂਗੇ ਫਿਰ, ਚੱਲ ਉਧਰ, ਦੋਵੇਂ ਦਵਾਂਗੇ ਸਾਰੇ ਟੌਪ ਦੇ ਐਂਡ ਤੇ ਦਵਾਂਗੇ।
ਇਹ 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 ਤੋਹਫਾ ਐਂਡ ਤੇ ਤੋਹਫੇ ਦਵਾਂਗੇ ਤੁਹਾਨੂੰ ਐਂਡ ਤੇ ਬਈ।
ਦੇਖੀ ਤੂੰ, ਤੋੜ ਦੇਣੇ ਰੇਟ ਅੱਜ ਜਮਾਂ ਹੀ।
ਲੈ ਵੀ ਆਹ ਹੈ ਜੀ ਡਿਜ਼ਾਇਰ।
ਇਹ ਆ ਗਈ ਵੀਰੇ ਡਿਜ਼ਾਇਰ ਦੋ ਹਜ਼ਾਰ ਅਠਾਰਾਂ ਮਾਡਲ, ਪੰਜ ਲੱਖ ਪਚਾਸੀ ਹਜ਼ਾਰ ਦੀ ਡੀਜ਼ਲ ਗੱਡੀ, ਫੁੱਲ ਕੰਪਲੀਟ, ਸਾਰਾ ਕੁਝ ਲੱਗਿਆ ਗੱਡੀ 'ਚ, ਟੱਚ ਪਲੇਅਰ, ਸੀਟਾਂ ਦੇ cover, matting, alloy wheel, A to Z complete.
ਹਾਂਜੀ, ਹੂੰ ਹੂੰ ਲੈ ਵੀ ਜ਼ੀਰੋ ਪੁਆਇੰਟ ਪੰਜ ਤੁਸੀਂ ਸਾਰਾ ਕੁਝ ਦੇਖ ਸਕਦੇ ਹੋ ਵੀ, ਚੈੱਕ ਕਰ ਲਓ।
ਹਾਂਜੀ
ਤੁਹਾਡੇ ਵਾਸਤੇ ਐਨ ਪੂਰਾ ਵਾਈਡ ਐਂਗਲ ਲੱਗਿਆ ਹੋਇਆ ਹੈ ਨਾ। ਇਹ
ਹਾਂਜੀ ਇਹ ਆ ਗਈ ਵੀਰੇ ਆਪਣੀ ਰੈਪਿਡ ਆਟੋਮੈਟਿਕ, ਦੋ ਹਜ਼ਾਰ ਸੋਲਾਂ ਮਾਡਲ, ਫਸਟ ਓਨਰ ਗੱਡੀ ਆ।
ਰੈਪਡ।
ਗੱਡੀ ਦਾ ਰੇਟ ਸਿਰਫ ਪੰਜ ਲੱਖ ਦਸ ਹਜ਼ਾਰ।
ਹਾਂਜੀ, ਪੰਜ ਲੱਖ ਤੇ ਦਸ ਹਜ਼ਾਰ ਰੁਪਇਆ ਆਟੋਮੈਟਿਕ ਰੈਪਡ ਬਾਈ, ਵਾਹ ਜੀ ਵਾਹ।
ਹਾਂਜੀ, automatic top model, diesel style ਪਲੱਸ।
ਹਾਂ, ਆਹ
ਇਹ ਆ ਗਈ ਵੀਰੇ ਸਕੋਡਾ ਰੈਪਿਡ ਦੋ ਹਜ਼ਾਰ ਬਾਰਾਂ ਮਾਡਲ, ਇਹ ਹੈਗੀ ਮੈਨੂਅਲ ਚ, ਲਾਏ ਲੋਏ ਇਹਦੀ ਚੱਕਵੇਂ ਲੱਗੇ ਆ ਪੂਰੇ।
ਹਾਂਜੀ ਹਾਂਜੀ, ਹੂੰ
ਗੱਡੀ ਦਾ ਵੀਰੇ ਰੇਟ ਦਾ ਸਿਰਫ ਦੋ ਲੱਖ ਪਝੱਤਰ ਹਜ਼ਾਰ, ਡੀਜ਼ਲ।
ਦੋ ਲੱਖ ਤੇ ਪਚੱਤਰ ਹਜ਼ਾਰ ਰੁਪਇਆ।
ਹਾਂ, ਟੱਚ ਪਲੇਅਰ ਵੀ ਲੱਗਿਆ ਹੋਇਆ।
ਲੈ ਵੀ ਆਹ ਆਰਟੀਗਾ।
ਆਰਟੀਗਾ ਵੀਰੇ ਹੈਗੀ ਆਪਣੀ ਦੋ ਹਜ਼ਾਰ ਉੱਨੀ ਮਾਡਲ, V D I variant ਆ, ਡੀਜ਼ਲ।
ਹੂੰ
ਗੱਡੀ ਦਾ ਰੇਟ ਬਹੁਤ ਛੋਟਾ ਜਿਹਾ, ਸਿਰਫ ਸਾਢੇ ਅੱਠ ਲੱਖ ਰੁਪਇਆ।
ਹਾਂਜੀ, ਅੱਠ ਪੰਜਾਹ ਦੇ ਵਿੱਚ ਬਾਈ, ਵਾਹ ਜੀ ਵਾਹ।
ਹਾਂਜੀ, ਪਾਰਟੀ ਦੀ ਕਾਰ ਆ ਵੀਰੇ, ਇੰਨੇ ਦੀ ਲਾ ਦੇਣੀ।
ਓਕੇ, ਆਹ ਹਾਂ ਹਾਂ ਹਾਂ
ਇਹ ਆ ਗਈ ਵੀਰੇ ਆਪਣੀ ਹੋਂਡਾ ਸਿਟੀ, ਦੋ ਹਜ਼ਾਰ ਨੌ ਮਾਡਲ ਤੇ ਤੀਹ ਤੱਕ ਦੀ ਇਹਦੀ ਪਾਸਿੰਗ ਆ। ਗੱਡੀ ਦਾ ਰੇਟ ਸਿਰਫ ਸਵਾ ਦੋ ਲੱਖ ਰੁਪਇਆ।
ਹਾਂ। ਤੇ ਬਈ ਹੁਣ ਉਹ ਕਾਰਾਂ ਤੁਹਾਨੂੰ ਦਿਖਾਉਣ ਜਾ ਰਿਹਾ ਵੀ ਜਿਹੜੀ ਆਪਾਂ ਕਹੀਏ ਵੀ ਸ਼ਾਹੂਕਾਰ ਵਾਲੀਆਂ ਗੱਡੀਆਂ ਬਈ। ਆ ਆ ਗਈ ਇਨੋਵਾ ਕ੍ਰਿਸਟਾ, ਚੈੱਕ ਕਰ ਲਓ ਕਾਰ ਦੀ ਡਿਟੇਲ, ਬਹੁਤ ਸਾਫ਼ ਸੁਥਰੀ ਕਾਰ ਹੈ ਤੇ ਵਧੀਆ ਕਾਰ ਆ ਬਈ। ਤੇ ਕੰਡੀਸ਼ਨ ਹਾਂ ਹਾਂ
ਇਹ ਸ਼ਾਹੂਕਾਰਾਂ ਤੋਂ ਆ ਗਈਆਂ, ਹੁਣ ਇਹ ਆਮ ਘਰਾਂ 'ਚ ਜਾਣੀਆਂ ਨੇ। ਇਹ ਰੇਟ ਜੇ ਆਪਾਂ ਆਮ ਦੇਵਾਂਗੇ ਫੇਰ ਹੀ ਆਮ ਘਰਾਂ ਜਾਣਗੀਆਂ।
ਹਾਂ,
ਆਪਾਂ ਰੇਟ ਇਹਨਾਂ ਦੇ ਆਮ ਹੀ ਕਰ ਦੇਣੇ ਜਦੋਂ ਕਮਲ ਆਟੋ ਤੇ ਆ ਗਈ, ਨਾਰਮਲ ਰੇਟ।
ਉਹ ਫਿਰ ਸਾਹੂ ਸਾਹੂਕਾਰ ਕਹਾਉਣਗੇ ਫਿਰ।
ਹਾਂ ਬਿਲਕੁਲ।
ਹਾਂ, ਤੇ ਇਹ ਮਾਡਲ?
ਇਹ ਆ ਗਈ ਵੀਰੇ ਦੋ ਹਜ਼ਾਰ ਇੱਕੀ ਮਾਡਲ, B S six.
ਹਾਂਜੀ, ਠੀਕ ਹੈ।
ਆ ਜਾਓ, ਇੰਟੀਰੀਅਰ ਚੈੱਕ ਕਰਾ ਦਾਂ ਕਾਰ ਦਾ। ਵੀਰੇ ਟੌਪ ਵਾਲਾ ਮਾਡਲ ਆ ਇਹਦਾ ਇੱਕੀ ਦਾ, ਇੱਕੀ ਚ ਇਹੀ ਇਹੀ ਟੌਪ ਹੁੰਦਾ ਸੀਗਾ।
ਆਟੋ ਆ?
ਹਾਂਜੀ ਹਾਂਜੀ ਆਟੋਮੈਟਿਕ, ਸਿਰਫ ਤਰੇਹਠ ਹਜ਼ਾਰ ਕੰਪਨੀ ਰਿਕਾਰਡ ਤੇ ਗੱਡੀ ਚੱਲੀ ਆ।
ਲੈ ਵੀ, ਹਾਂਜੀ, ਠੀਕ ਹੈ,
ਲੋਕਲ ਪੰਜਾਬ ਨੰਬਰ ਆ, ਨੰਬਰ ਵੀ ਪੇਡ ਆ, ਉਹ ਵੀ ਨਾਲ ਹੀ ਜਾਊਗਾ।
ਠੀਕ ਹੈ ਜੀ।
ਗੱਡੀ ਦਾ ਵੀਰੇ ਰੇਟ ਬਹੁਤ ਹੀ ਛੋਟਾ ਜਿਹਾ ਰਹਿਣਾ, ਸਾਰੇ ਬਾਜ਼ਾਰ 'ਚ ਇੱਕੀ ਬਾਈ ਲੱਖ ਚੱਲਦਾ ਇਹਨਾਂ ਦਾ ਰੇਟ, ਆਪਾਂ ਦੇਣੀ ਸਿਰਫ ਸਾਢੇ ਅਠਾਰਾਂ ਲੱਖ ਦੀ।
ਇੰਨਾ ਡਿਸਕਾਊਂਟ ਜਿਹੜਾ ਅਸੀਂ ਤੁਹਾਨੂੰ ਦੇਤਾ ਬਈ, ਕੋਈ ਦੇ ਨਹੀਂ ਸਕਦਾ ਮਿੱਤਰੋ। ਤੇ ਵਧੀਆ ਰੇਟਾਂ ਦੇ ਵਿੱਚ ਕਾਰ ਆ, ਆਟੋਮੈਟਿਕ ਕਾਰ ਲਿਜਾ ਸਕਦੇ ਹੋ ਤੁਸੀਂ।
ਹਾਂ, ਅੱਛਾ, ਫਿਰ ਫਿਰ ਇੱਕ ਗੱਲ ਹੋਰ ਵੀ ਆ ਜਾਣੀ ਆ ਯਾਰ, ਚਿੱਟਾ ਰੰਗ ਨਹੀਂ ਲੈਣਾ, ਦੂਜਾ ਰੰਗ ਲੈਣਾ, ਲੈ ਜਾਓ, ਦੂਜਾ ਦੇ ਦਿੰਦੇ ਆਹ ਲੈ ਜਾਓ।
ਆ ਜਾਓ, ਦੂਜਾ ਵੀ ਹੈਗਾ।
ਆਟੋਮੈਟਿਕ ਦੋ ਹਜ਼ਾਰ ਇੱਕੀ ਮਾਡਲ, ਮਾਊਸ ਗ੍ਰੇ ਕਲਰ ਦੇ ਵਿੱਚ, ਇਹ ਵੀ ਪੰਜਾਬ ਨੰਬਰ ਗੱਡੀ ਆ, ਫਸਟ ਓਨਰ ਆ ਗੱਡੀ ਦਾ।
ਹਾਂਜੀ ਹਾਂਜੀ,
ਇਹਦਾ ਵੀ ਇੰਟੀਰੀਅਰ ਚੈੱਕ ਕਰਾ ਦਿਓ, ਬਿਲਕੁਲ ਬ੍ਰਾਂਡ ਨਿਊ ਕਾਰ ਹੈਗੀ ਆ।
ਹੂੰ
ਇਹ ਵੀ ਟਾਇਰ ਟੂਰ ਨਵੇਂ, ਟਾਇਰ ਨਹੀਂ ਪੁਰਾਣੇ ਦਿੰਦੇ ਆਪਾਂ, ਸਾਰੇ ਨਵੇਂ ਹੀ ਹੁੰਦੇ ਆਪਣੀਆਂ ਗੱਡੀਆਂ ਦੇ।
ਹਾਂ, ਠੀਕ ਹੈ ਜੀ।
ਲਓ ਕਰੋ ਚੈੱਕ।
ਲਓ ਬਈ, ਦੇਖੋ ਕਾਰ ਦੀ ਕੰਡੀਸ਼ਨ।
ਇਹ ਵੀਰੇ ਗੱਡੀ ਦਾ ਰੇਟ ਇਹਦਾ ਵੀ ਚੱਕਵਾਂ ਰੇਟ।
ਅੱਛਾ,
ਇਹ ਗੱਡੀ ਦੇ ਦਾਂਗੇ ਆਪਾਂ ਸਿਰਫ ਸਾਢੇ ਉੱਨੀ ਲੱਖ ਦੀ।
ਉੱਨੀ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਦੀ।
ਹਾਂਜੀ, ਇੱਕੀ ਮਾਡਲ ਆ ਵੀਰੇ ਇਹ।
ਓਕੇ,
ਇਹ 'ਚ ਵੀ ਦੋ ਢਾਈ ਲੱਖ ਦਾ ਡਿਸਕਾਊਂਟ।
ਲਓ ਜੀ। ਚਲੋ ਇਹ ਕਲਰ ਵੀ ਨਹੀਂ ਅਗਰ ਤੁਹਾਨੂੰ ਲੈਣਾ, ਕਲਰ ਹੋਰ ਵੀ ਹੈਗਾ।
ਪੁਰਾਣੀ ਗੱਡੀ। ਹਾਂ, ਜੇ ਇਹ ਵੀ ਨਹੀਂ ਲੈਣਾ, ਹੋਰ ਹੈਗਾ।
ਇਹ ਕਿਹੜਾ ਮਾਡਲ ਹੈ?
ਇਹ ਆ ਗਈ ਵੀਰੇ ਦੋ ਹਜ਼ਾਰ ਅਠਾਰਾਂ ਮਾਡਲ, ਫਸਟ ਓਨਰ ਗੱਡੀ ਆ ਵੀਰੇ।
ਅਠਾਰਾਂ ਮਾਡਲ ਹੈ।
ਨੰਬਰ ਬਹੁਤ ਸੋਹਣਾ ਗੱਡੀ ਦਾ, ਡਬਲ ਜ਼ੀਰੋ ਡਬਲ ਜ਼ੀਰੋ ਵਾਲਾ ਨੰਬਰ ਆ ਤੇ ਬਹੁਤ ਸੋਹਣਾ ਇੰਟੀਰੀਅਰ ਆ ਕਾਰ ਦਾ।
ਹਾਂ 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 ਓਕੇ,
ਮੈਂ ਕਹਿੰਦਾ ਸੀਟ ਕਵਰਾਂ ਦੇ ਪੂਰੀ ਰੀਝ ਲਾਈ ਹੋਈ ਆ। ਇਧਰੋਂ ਦੀ ਦਿਖਾ ਦੇ ਮੇਰਾ ਵੀਰ। ਤੇ ਗੱਡੀ ਦਾ ਰੇਟ ਵੀਰੇ ਬਹੁਤ ਹੀ ਛੋਟਾ ਰਹੂਗਾ। ਅਠਾਰਾਂ ਮਾਡਲ, ਫਸਟ ਓਨਰ, ਗੱਡੀ ਦਾ ਰੇਟ ਰਹੂ ਸਿਰਫ ਤੇਰਾਂ ਲੱਖ ਪਚਾਸੀ ਹਜ਼ਾਰ ਰੁਪਈਆ।
ਤੇਰਾਂ ਲੱਖ ਤੇ ਪਚਾਸੀ ਹਜ਼ਾਰ ਰੁਪਈਆਂ ਦੇ ਵਿੱਚ ਅਠਾਰਾਂ ਦੇ ਨੌਵੇਂ ਮਹੀਨੇ ਦੀ ਕਾਰ ਆ ਇਹ।
ਹਾਂਜੀ, ਇਹ ਮੈਨੂਅਲ ਚ ਆ ਗਈ ਵੀਰੇ। ਹਾਂਜੀ ਵੀਰੇ, ਲਾਸਟ ਦੀ ਹੋਈ ਅਠਾਰਾਂ ਦੇ।
ਇਹ ਕਾਰ ਤੁਸੀਂ ਲੈ ਸਕਦੇ ਹੋ ਬਾਈ, ਵਧੀਆ ਕਾਰ ਹੈ। ਤੇ
ਟਾਇਰ ਜਮਾ ਨਵੇਂ ਆ ਇਹਦੇ ਵੀ।
ਰੇਟ ਸੀ ਕਾਰ ਦਾ
ਤੇਰਾਂ ਲੱਖ ਪਚਾਸੀ ਹਜ਼ਾਰ ਵੀਰੇ।
ਤੇਰਾਂ ਲੱਖ ਪਚਾਸੀ ਹਜ਼ਾਰ, ਇਨੋਵਾ ਕ੍ਰਿਸਟਾ ਮਾਡਲ ਦੋ ਹਜ਼ਾਰ ਅਠਾਰਾਂ।
ਹਾਂਜੀ ਹਾਂਜੀ
ਲੈ ਵੀ ਆ ਆ ਗਈ ਜ਼ੀਰੋ ਅੱਠ ਸੌ ਨੰਬਰ ਪੀ ਵੀ ਦਸ ਪਜੈਰੋ ਸਪੋਰਟਸ।
ਹਾਂਜੀ ਪਜੈਰੋ ਆ ਗਈ ਵੀਰੇ, ਪਜੈਰੋ ਸਪੋਰਟ four by four manual car, ਬਹੁਤ ਹੀ ਟੌਪ ਐਂਡ ਕੁਆਲਿਟੀ ਦੀ।
ਹਾਂਜੀ ਹਾਂਜੀ
ਸੱਤਰ ਮੈਟਿੰਗ, ਸੋਹਣੇ ਸੀਟ ਕਵਰ, ਟੱਚ ਪਲੇਅਰ ਮਹਿੰਗੇ ਵਾਲਾ ਲੱਗਿਆ ਹੋਇਆ। ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਆ ਜੇ, ਬ੍ਰਿਜਸਟੋਨ ਦੇ ਟਾਇਰ ਆ।
ਹੂੰ ਹੂੰ
ਚੈੱਕ ਕਰੋ, ਇੰਟੀਰੀਅਰ ਬਹੁਤ ਸਾਫ ਸੁਥਰਾ।
ਠੀਕ ਹੈ। ਲੈ ਵੀ ਚੈੱਕ ਕਰ ਲਓ, ਕਾਰ ਦੀ ਕੰਡੀਸ਼ਨ ਵਧੀਆ ਪਈ ਆ ਤੇ ਮਾਡਲ ਦੋ ਹਜ਼ਾਰ ਬਾਰਾਂ।
ਦੋ ਹਜ਼ਾਰ ਬਾਰਾਂ ਮਾਡਲ ਆ ਵੀਰੇ, ਪਰ ਇਹ ਇਹ ਚ ਇੱਕ ਫਾਇਦਾ ਵਾ, ਇਹ ਹੈਗੀ ਆ ਸੀਬੀਯੂ ਯੂਨਿਟ।
ਹਾਂਜੀ ਹੂੰ ਠੀਕ ਹੈ
ਇਹ ਬਾਹਰੋਂ ਬਣ ਕੇ ਆਈ ਹੋਈ ਆ ਐਜ਼ it is ਗੱਡੀ, ਸ਼ਿਪ ਸ਼ਿਪਿੰਗ ਹੋਈ ਹੋਈ ਹੈ ਇਹਦੀ।
ਠੀਕ ਹੈ ਠੀਕ ਹੈ।
ਇਹ ਗੱਡੀ ਦਾ ਰੇਟ ਵੀਰੇ ਸੱਤ ਲੱਖ ਪੰਦਰਾਂ ਹਜ਼ਾਰ ਪਾਰਟੀ ਆਸਕਿੰਗ ਕਰ ਰਹੀ ਆ, four by four manual, ਔਨ ਟੇਬਲ ਡੀਲ ਵਧੀਆ ਰੇਟ ਤੇ ਬਣਵਾ ਦੂੰਗਾ।
ਹੂੰ ਹੂੰ
ਆਓ ਤੁਸੀਂ, ਤੁਹਾਨੂੰ ਕਾਰ ਵਧੀਆ ਰੇਟ ਤੇ ਲੈ ਕੇ ਦੂੰਗਾ।
ਲਾਸਟ ਤੋਹਫਾ ਆ ਜਾਓ।
ਲਾਸਟ ਤੋਹਫਾ ਵੀਰੇ, ਦੇਖ ਅੱਜ ਤੱਕ ਨਾ ਇਹੋ ਜਿਹਾ ਰੇਟ ਕਿਸੇ ਨੇ ਦਿੱਤਾ ਤੇ ਨਾ ਹੀ ਇੱਕ ਆ ਜਿਹੜਾ ਦੋ ਹਜ਼ਾਰ ਪੱਚੀ ਚੱਲਦਾ, ਨਾ ਹੀ ਇਹਦੇ ਨਾਲ ਦਾ ਰੇਟ ਮਿਲਣਾ ਦੋ ਹਜ਼ਾਰ ਪੱਚੀ ਚ।
ਹਾਂਜੀ, ਮਿਲਣਾ ਕਦੋਂ?
ਛੱਬੀ ਸਤਾਈ ਚ ਮਿਲ ਜਾਵੇ ਤਾਂ ਬਾਅਦ ਦੀ ਗੱਲ ਆ।
X U V X U V seven double O ਤੇ
ਹਾਂਜੀ, X U V seven double O, first owner, Punjab ਲੁਧਿਆਣੇ ਦਾ ਨੰਬਰ ਆ ਤੇ ਨੰਬਰ ਵੀ ਪੇਡ ਆ।
ਆਟੋ ਮੈਨੂਅਲ ਹੈ।
ਇਹ ਵੀਰੇ ਮੈਨੂਅਲ ਆ।
ਠੀਕ ਹੈ
ਇਹ ਹੈਗੀ ਆਪਣੇ ਫੌਜੀ ਸਾਹਿਬ ਦੀ ਗੱਡੀ ਆ, ਸਿਵਲ ਡਿਫੈਂਸ ਚੀਫ ਵਾਰਡਨ ਦੀ।
ਠੀਕ ਹੈ। ਹਾਂਜੀ, ਠੀਕ ਹੈ ਜੀ।
ਵੀਆਈਪੀ ਪਾਰਕਿੰਗ ਦੇ ਸਟਿੱਕਰ ਲੱਗੇ ਹੋਏ ਆ। ਬਹੁਤ ਹੀ ਨੀਟ ਐਂਡ ਕਲੀਨ ਕੰਡੀਸ਼ਨ ਦੀ ਕਾਰ ਆ।
ਓਕੇ, ਆਜੋ ਅੰਦਰੋਂ ਦਿਖਾ ਦਾਂ।
ਇੰਟੀਰੀਅਰ ਦਿਖਾ ਦਿਓ ਕਾਰ ਦਾ, ਬਹੁਤ ਹੀ ਸਾਫ਼ ਸੁਥਰੀ।
ਹੂੰ ਹੂੰ ਲਓ ਬਈ, ਸਾਫ ਸੁਥਰੀ ਕਾਰ ਆ, ਵਧੀਆ ਕਾਰ ਤੁਸੀਂ ਲਿਜਾ ਸਕਦੇ ਹੋ। ਤੇ X U V seven double O ਦੇ ਜੇ ਕੋਈ ਚਾਹਵਾਨ ਨੇ, ਰੇਟ ਸੁਣ ਕੇ ਜਾਇਓ।
ਹਾਂਜੀ
ਜੇ ਇਹਦਾ ਰੇਟ ਤੁਸੀਂ ਮਿਸ ਕਰਤਾ ਬਈ, ਬਹੁਤ ਕੁਝ ਮਿਸ ਕਰ ਦੋਗੇ, ਹਨਾ।
ਬਿਲਕੁਲ ਵੀਰੇ, ਬਿਲਕੁਲ।
X U V seven double O ਇਹ ਰੇਟ 'ਚ ਕੋਈ ਦੇ ਨਹੀਂ ਸਕਦਾ ਜਿਹੜਾ ਰੇਟ ਆਪਾਂ ਤੁਹਾਨੂੰ ਦਵਾਂਗੇ।
ਦੋ ਹਜ਼ਾਰ ਪੱਚੀ ਚ ਤਾਂ ਨਹੀਂ ਵੀਰੇ ਕੋਈ ਦੇ ਸਕਦਾ, ਛੱਬੀ ਚ ਭਾਵੇਂ ਕੋਈ ਦਿੱਲੀ ਵਾਲਾ ਦੇ ਦੇਵੇ, ਪੰਜਾਬ 'ਚ ਤਾਂ ਮਤਲਬ ਹੀ ਨਹੀਂਗਾ ਵੀ ਦੋ ਤਿੰਨ ਸਾਲ ਇਹ ਰੇਟ ਆ ਜਾਊਗਾ।
ਠੀਕ ਹੈ। ਹਾਂਜੀ ਹਾਂਜੀ ਮਾਡਲ ਦੋ ਹਜ਼ਾਰ,
ਠੀਕ ਨਹੀਂ ਗੱਲ? ਦੋ ਹਜ਼ਾਰ ਬਾਈ ਮਾਡਲ ਆ, ਫਸਟ ਓਨਰ ਆ, ਕੰਪਨੀ ਰਿਕਾਰਡ ਤੇ ਸਾਰੀ ਪੈਂਹਠ ਹਜ਼ਾਰ ਗੱਡੀ ਚੱਲੀ ਆ।
ਹਾਂਜੀ,
ਗੱਡੀ ਦਾ ਰੇਟ ਬਹੁਤ ਹੀ ਛੋਟਾ ਜਿਹਾ ਰਹਿਣ ਵਾਲਾ, ਸਿਰਫ ਤੇਰਾਂ ਲੱਖ ਤੇਰਾਂ ਹਜ਼ਾਰ ਇੱਕ ਸੌ ਤੇਰਾਂ ਰੁਪਏ।
ਲੈ ਬਈ ਇਹ ਕਾਰ ਤੁਸੀਂ ਲਿਜਾ ਸਕਦੇ ਹੋ, ਠੀਕ ਹੈ। ਇਹ ਰੇਟ ਕਿਸੇ ਪਾਸੋਂ ਨਹੀਂ ਮਿਲਣਾ ਜਿਹੜਾ ਰੇਟ ਆਪਾਂ ਤੁਹਾਨੂੰ ਦੇਤਾ। ਜਲਦੀ ਵਿਜ਼ਿਟ ਕਰ ਲਿਓ। ਅਗਰ ਕਿਸੇ ਨੇ ਕੋਈ ਕਾਰ ਲੈਣੀ ਆ, ਆਨਲਾਈਨ ਟੋਕਨ ਪਾਉਣਾ ਪਾ ਸਕਦੇ ਹੋ, ਤੁਹਾਡੇ ਪੈਸੇ ਸੇਫ ਨੇ। ਕਮਲ ਆਟੋ ਡੀਲਸ ਲੁਧਿਆਣਾ ਤੇ ਆ ਸਕਦੇ ਹੋ। ਲੋਨ ਵਗੈਰਾ ਦੀ ਫੈਸਿਲਿਟੀ ਹੈਗੀ ਆ। ਅਗਰ ਤੁਹਾਡਾ ਸਿਬਲ ਚੰਗਾ ਤਾਂ ਲੋਨ ਜਲਦੀ ਹੋ ਜਾਣਾ। ਅਗਰ ਤੁਹਾਡੇ ਸਿਬਲ 'ਚ ਮਾੜਾ ਮੋਟਾ ਉੱਪਰ ਥੱਲੇ ਹੈਗਾ ਬਈ, ਤਾਂ ਥੋੜਾ ਜਿਹਾ ਦੇਖ ਕੇ ਆਪਦਾ ਸਿਬਲ ਸੈੱਟ ਰੱਖਿਆ ਕਰੋ।
ਕੋਈ ਨਹੀਂ, ਮੈਂ ਤਾਂ ਵੀ ਕਰਾ ਦੂੰ, ਕਿਉਂ ਟੈਨਸ਼ਨ ਲਈ ਆ।
ਚੱਲੀਏ ਫਿਰ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।